ਕੀ ਹਾਲ ਚਾਲ ਨੇ ਬਈ ਸਾਰਿਆਂ ਦੇ? ਅੱਜ ਹੈਗੀ ਆ ਬਈ ਛੱਬੀ ਜਨਵਰੀ ਤੇ ਛੱਬੀ ਜਨਵਰੀ ਵਾਲੇ ਦਿਨ ਹੈਗਾ ਕਿਸਾਨਾਂ ਦਾ ਸੰਘ ਰੋਡ ਸ਼ੋਅ ਆ ਟਰੈਕਟਰਾਂ ਦਾ ਤਲਵੰਡੀ ਭਾਈ ਕਿਸਾਨ ਸੰਘਰਸ਼ ਕਮੇਟੀ ਵੱਲੋਂ। ਤੇ ਅੱਜ ਬਈ ਉੱਥੇ ਵੀ ਰੋਸ ਮਾਰਚ ਦੇ ਦੌਰਾਨ ਟਰੈਕਟਰ ਲੈ ਕੇ ਚੱਲੇ ਬਈ ਸਾਰੇ। ਤੇ ਆਪਣਾ ਟਰੈਕਟਰ ਆ ਬਈ, ਆ ਵੀ ਬਈ ਆਪਣਾ, ਆ ਦੋਵੇਂ ਆਪਣੇ ਆ, ਆ ਆਪਣੇ ਪਿੰਡੋਂ ਬਈ, ਆ ਵਰਿੰਦਰ ਦਾ। ਸਾਰੇ ਬਾਕੀ ਤੁਹਾਨੂੰ ਦਿਖਾਉਂਦੇ ਆ ਬਾਈ ਨਾਲ ਦੀ ਨਾਲ ਵੀ ਕਿੱਦਾਂ ਦਾ ਮਾਹੌਲ ਆ। ਇੱਕ ਟਰੈਕਟਰ ਉਹ ਆਉਂਦਾ ਪਿਆ। ਹੁਣ ਬਾਈ ਜੀ ਤੁਰ ਪਏ ਆ ਪਿੰਡੋਂ, ਰਵਾਨਾ ਹੋ ਗਏ ਆ ਤੇ ਤਲਵੰਡੀ ਭਾਈ ਵੱਲ ਨੂੰ। ਹੈਗੇ ਬਾਈ ਦਸ ਕੁ ਟਰੈਕਟਰ ਆ ਪਿੰਡੋਂ, ਦਸ ਟਰੈਕਟਰ ਹੋ ਗਏ ਵੀ। ਚਲੋ ਤੁਰਨਾ ਚਾਹੀਦਾ ਬਾਈ ਕਿਸਾਨੀ ਦੇ ਨਾਲ, ਫੇਰ ਹੀ ਆ ਡੱਲੇਵਾਲ ਹੋਣਾ ਸਾਹਿਬ ਨਾਲ ਵੀ ਮੋਢੇ ਨਾਲ ਮੋਢਾ ਲਾ ਕੇ ਬਈ ਫੇਰ ਹੀ ਖੜਾਂਗੇ ਵੀ ਜੇ ਬਈ ਪਿੰਡੋਂ ਮਜ਼ਬੂਤ ਹੋਵਾਂਗੇ ਤਾਂ ਬਈ। ਦਿਖਾਉਂਦੇ ਬਈ ਅੱਗੇ ਤੁਹਾਨੂੰ ਨਾਲ ਦੀ ਨਾਲ। ਆ ਬਾਈ ਜੀ ਆਪਣੇ ਨਾਲ ਦੇ ਪਿੰਡ ਤੋਂ ਸਲਿਆਣੀ ਤੋਂ ਆ ਬਾਈ। ਸਾਰੇ ਬਾਈ ਸਲਿਆਣੀ ਤੋਂ ਆ ਬਾਈ ਇਹ। ਇੱਕ ਆ ਕੁਛ ਆ ਵੀ ਬਾਈ, ਵੈਸੇ ਤਾਂ ਪਤਾ ਨਹੀਂ ਇਹ ਕਿਉਂ ਮੁੜ ਆ ਰਹੇ ਆ, ਪਰ ਉਹ ਸਟਾਰਟ ਆ ਬਾਈ ਕੰਮ ਉੱਥੇ ਰੋਸ ਮਾਰਚ ਨੂੰ ਬਾਈ। ਹੋ ਗਏ ਬਾਈ ਸਤਾਰਾਂ ਅਠਾਰਾਂ ਟਰੈਕਟਰ ਹੋ ਗਏ ਹੋਣੇ ਆ। ਵਧੀਆ ਮਾਹੌਲ ਆ ਮਤਲਬ। ਤੁਹਾਨੂੰ ਬਾਹਰੋਂ ਵਿਖਾਉਂਦੇ ਬਾਈ ਕਿੱਦਾਂ। ਉਹ ਪਾਸੇ ਕਰ ਲੋ।
ਚਲੋ ਬਈ, ਇੱਥੋਂ ਵੀ ਰਵਾਨਾ ਹੋ ਗਏ, ਪਹੁੰਚ ਗਏ ਬਾਈ ਤਲਵੰਡੀ। ਕਾਫਲਾ ਬਈ ਕਾਫੀ ਚੰਗਾ ਹੋ ਗਿਆ। ਚਲੋ ਫੇਰ ਹੀ ਬਈ ਹੌਲੀ ਹੌਲੀ ਪਤਾ ਲੱਗੂ ਸਰਕਾਰਾਂ ਨੂੰ ਵੀ, ਨਿੱਕੇ ਨਿੱਕੇ ਇਕੱਠਾਂ ਤੋਂ ਹੀ ਪਤਾ ਲੱਗਦਾ ਹੁੰਦਾ ਬਾਈ ਹੌਲੀ ਹੌਲੀ। ਤੁਸੀਂ ਵੀ ਸਾਥ ਦਿਆ ਕਰੋ ਬਈ ਜਿਹੜੇ ਸੁਣਦੇ ਆ, ਵਧੀਆ ਇਹ ਚੀਜ਼ਾਂ। ਚਲੋ ਕਿਸਾਨ ਹਰੇਕ ਨਾਲ ਖੜਦੇ ਆ, ਲੋੜ ਪੈ ਜੇ ਤਾਂ ਬਈ ਹਰੇਕ ਨਾਲ ਆ ਕੇ ਖੜਦੇ ਵੀ ਆ ਨਾ, ਅੰਨਦਾਤੇ ਆ ਬਈ ਸਾਰੀ ਦੁਨੀਆ ਦੇ। ਤੇ ਵਧੀਆ ਗੱਲ ਆ ਬਈ ਵੀ ਇਹਨਾਂ ਹਿੱਸਾ ਲੈਣਾ। ਬਾਕੀ ਤੁਹਾਨੂੰ ਦਿਖਾਉਂਦੇ ਆ, ਕਾਫੀ ਟਰੈਕਟਰ ਹੋ ਗਏ, ਦੋ ਤਿੰਨ ਦੋ ਪਿੰਡਾਂ ਦੇ ਟਰੈਕਟਰ ਆ ਬਈ। ਗਾਂਹ ਬਾਬਾ ਜੀ ਹੋਣੀ ਉਹ ਮੋਟਰਸਾਈਕਲ ਤੇ ਕਰ ਰਹੇ ਆ ਅਗਵਾਈ, ਦੱਸ ਰਹੇ।
ਤੇ ਹਾਂਜੀ ਮਿੱਤਰੋ, ਇਹ ਤਲਵੰਡੀ ਭਾਈ ਸ਼ਹਿਰ ਆ, ਜਿੱਥੋਂ ਆਪਾਂ ਕਿ ਬਾਹਰੇ ਬਾਹਰ ਹੋ ਕੇ ਆਪਾਂ ਕਿਨਾਂ ਚੱਲੇ ਆ ਦਾਣਾ ਮੰਡੀ 'ਚ, ਕਿਉਂਕਿ ਆਪਣੇ ਉੱਥੇ ਹੋਰ ਵੀ ਟਰੈਕਟਰ ਬਹੁਤ ਵੇਟ ਕਰ ਰਹੇ ਆ। ਤੇ ਜਿਹੜੇ ਆਪਣੇ ਟਰੈਕਟਰ ਵੇਟ ਕਰ ਰਹੇ, ਹੋਰ ਵੀ ਆਪਣੇ ਪਿੰਡਾਂ ਦੇ ਸਾਥੀ ਆ, ਜਿਹੜੇ ਕਿਸਾਨ ਆਗੂ ਸਬਾਨ ਆ, ਸਾਰੇ ਮੈਂਬਰ ਆ ਭਰਾ ਮੇਰੇ ਹਨਾ, ਜਿੰਨੇ ਵੀ ਆ ਜੋ ਵੀ ਆ, ਤੇ ਭਰਾ ਮੇਰੇ ਵੀ ਸਾਰੇ ਉੱਥੇ ਵੇਟ ਕਰ ਰਹੇ। ਉੱਥੋਂ ਹੀ ਹੁਣ ਆਪਾਂ ਤੋਰਾਂਗੇ ਕਾਫਲਾ ਫੇਰ ਤਲਵੰਡੀ ਸ਼ਹਿਰ ਨੂੰ, ਤੇ ਫਿਰ ਬਣਾਉਣੇ ਆ ਮਾਹੌਲ ਪੂਰਾ। ਮੋਦੀ ਦੀ ਮੋਦੀ ਦੀ ਹਿੱਕ ਤੇ ਧੌਣ ਤੇ ਗੋਡਾ।
ਦਾਣਾ ਮੰਡੀ ਵਿੱਚ ਬਾਈ ਜੀ ਮਤਲਬ ਰੱਖਣਾ ਇਕੱਠ ਰੱਖਿਆ ਆ। ਚਲੋ ਬਾਕੀਆਂ ਦਾ ਪਤਾ ਨਹੀਂ, ਆਪਾਂ ਮਤਲਬ ਪਹੁੰਚ ਗਏ ਬਈ ਪਹਿਲਾਂ। ਸਾਰੇ ਬਈ ਕਹਿ ਦਿੰਦੇ ਵੀ ਨੌਜਵਾਨ ਨਹੀਂ ਹੁੰਦੇ, ਸਾਰੇ ਨੌਜਵਾਨ ਆ ਬਈ, ਮੁੰਡੇ ਬਜ਼ੁਰਗ ਬਾਬੇ ਵੀ ਆ ਕਈ ਜਮਾਂ ਹੀ। ਕਈ ਆਖਦੇ ਹੋਣੇ ਵੀ ਵਿਹਲੇ ਤੁਰੇ ਫਿਰਦੇ ਆ ਇੱਦਾਂ ਇੱਦਾਂ ਜੇ ਉਹ। ਚਲੋ ਮੈਂ ਤਾਂ ਇਹ ਕਹਿੰਦਾ ਤੁਰੋ ਤਾਂ ਸਹੀ ਘਰੋਂ, ਆਓ ਤਾਂ ਸਹੀ ਕਦੇ।
ਬਹੁਤ ਬਹੁਤ ਧੰਨਵਾਦ ਮੁੰਡਿਆਂ ਦਾ ਜਿਹੜੇ ਆਪਣੇ ਇੱਕ ਕਹਿਣ ਤੇ ਬਈ ਇੰਨੇ ਟਰੈਕਟਰ ਲੈ ਕੇ ਆ ਗਏ ਹਨਾ। ਤੇ ਬਹੁਤ ਸ਼ਾਬਾਸ਼ੀ ਹੁੰਦੀ ਹੈ ਵੱਡੇ ਯੋਧੇ ਸੰਘਰਸ਼ ਐਵੇਂ ਚੱਲਦੇ ਮਿੱਤਰੋ ਨੌਜਵਾਨਾਂ ਨੇ, ਕਿਉਂਕਿ ਬਾਪੂ ਨਹੀਂ ਤਾਂ ਹੁਣ ਆਪਦਾ ਜਿਵੇਂ ਇਕੱਲੀ ਕਮਾਂਡ ਹੀ ਦੇਣੀ ਹਨਾ। ਤੇ ਆਪੇ ਬਾਕੀ ਹੋਰ ਟਰੈਕਟਰ ਆ ਰਹੇ ਅੱਠ ਸੱਤ ਦਸ ਪਿੰਡਾਂ ਦੇ। ਤੇ ਬਾਕੀ ਬਹੁਤ ਬਹੁਤ ਧੰਨਵਾਦ ਇਹਨਾਂ ਨੌਜਵਾਨਾਂ ਦਾ ਹਨਾ। ਠੀਕ ਹੈ ਮੁੰਡਿਓ, ਕਿਉਂਕਿ ਉਹ ਜੇ ਜਵਾਨੀ ਮੂਹਰੇ ਆਊਗੀ ਫੇਰ ਹੀ ਕਿਸਾਨੀ ਬਚਣੀ ਹਨਾ, ਕਿਉਂਕਿ ਉਹਨਾਂ ਬਜ਼ੁਰਗਾਂ ਨੇ ਤਾਂ ਜਿਹੜੇ ਲਾਉਣੇ ਲਾ ਲਏ, ਉਹਨਾਂ ਨੇ ਇੱਕ ਸੇਧ ਦੇਣੀ ਆਪਾਂ ਨੂੰ। ਤੇ ਦੇਖ ਸਕਦੇ ਤੁਸੀਂ, ਉਸ ਤੋਂ ਬਾਅਦ ਆਪਾਂ ਕਰਦੇ ਆਪਾਂ ਰੋਡ ਮਾਰਚ ਇੱਧਰ ਨੂੰ ਬਾਜ਼ਾਰ ਦਾ, ਠੀਕ ਆ। ਤੇ ਉਸ ਤੋਂ ਬਾਅਦ ਫਿਰ ਚੱਲਦੇ ਚੌਂਕ ਨੂੰ।
ਅੱਜ ਬਾਈ ਜੀ ਜਿਹੜਾ ਟਰੈਕਟਰਾਂ ਦਾ ਇਕੱਠ ਹੋਇਆ, ਇਹ ਆਪਣਾ ਜਿਹੜਾ ਵਰਿੰਦਰ ਬਰਾੜ ਤੇ ਚਲੋ ਵਿਚਾਰੇ ਦੀ ਮਿਹਨਤ ਹੈ, ਇਹਨੇ ਫੋਨ ਫਾਨ ਲਾ ਕੇ ਸਾਰੇ ਇਸੇ ਨੇ ਇਕੱਠ ਕੀਤਾ ਵਰਿੰਦਰ ਬਰਾੜ ਨੇ। ਤੇ ਇਹਦੇ ਤੋਂ ਲੈਂਦੇ ਆ, ਪੁੱਛਦੇ ਵੀ ਕੀ ਕਹਿੰਦਾ ਵਾ ਬਈ, ਦੱਸ ਵੀ ਵੀ ਕਿੱਦਾਂ ਬਾਈ ਇਕੱਠ ਕੀਤਾ, ਵੀ ਇਹ ਕਿਹੜੀ ਆਪਣੀ ਕਿਸਾਨ ਯੂਨੀਅਨ?
ਹਾਂਜੀ ਬਈ, ਇਹ ਆਪਣੀ ਬਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਆ ਪੰਜਾਬ, ਅਗਵਾਈ ਹੇਠ ਆਪਾਂ ਕੀਤਾ ਅੱਜ ਜਿਹੜਾ ਟਰੈਕਟਰ ਮਾਰਚ ਰੋਡ ਸ਼ੋਅ ਕਹਿ ਲਓ ਜਾਂ ਮਾਰਚ ਕਹਿ ਲਓ ਨਾ, ਛੱਬੀ ਜਨਵਰੀ ਜੋ ਵੀ ਆਪਣੇ ਜਿਹੜੇ ਕਾਲੇ ਕਾਨੂੰਨ ਸੀਗੇ ਜਿਹੜੇ ਮੋਦੀ ਨੇ ਪਹਿਲਾਂ ਵੀ ਕਰਤਾ ਸੀਗਾ, ਦੂਜਾ ਦਿੱਤਾ ਸੀ ਆਪਾਂ ਨੂੰ ਗਾਰੰਟੀ ਕਾਨੂੰਨ ਦੇ ਜਿਹੜੇ ਲਿਖ ਕੇ, ਪਰ ਉਹਨਾਂ ਨੇ ਫੇਰ ਹੁਣ ਜਿਹੜਾ ਵਾਪਸ ਕੀਤਾ ਉਹ ਮੰਨ ਲਾ ਪੰਜਾਬ ਸਰਕਾਰ ਤੇ ਦਬਾਅ ਪਾ ਰਹੇ ਆ ਵੀ ਜਿਹੜੇ ਗਾਰੰਟੀ ਕਾਨੂੰਨ ਦੁਬਾਰਾ ਲਾਗੂ ਕੀਤੇ ਜਾਣ, ਉਹ ਆਪਾਂ ਉਹਦੇ ਵਿੱਚ ਅੱਜ ਰੋਸ ਕਰ ਰਹੇ ਆ, ਠੀਕ ਆ।
ਅੱਛਾ
ਤੇ ਆਪਣਾ ਮੈਂ ਇਹੀ ਧੰਨਵਾਦ ਕਰਦਾ ਬਾਈ ਜਿੰਨੇ ਵੀ ਮੇਰੇ ਭਰਾ ਮੁੰਡੇ ਆ ਰਹੇ ਆ, ਠੀਕ ਆ, ਜਿਹੜੇ ਆਪਣੇ ਇੱਕ ਕਹਿਣ ਤੇ ਬਾਈ ਤੁਰੇ ਆਉਂਦੇ, ਆਪਾਂ ਪਿੱਛੇ ਵੀ ਵੇਖਿਆ ਜੀ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਸਾਰੇ ਬਜ਼ੁਰਗਾਂ ਦਾ, ਭਰਾਵਾਂ ਦਾ।
ਆਪਾਂ ਖਨੌਰੀ ਬਾਰਡਰ ਵੀ ਗਏ ਸੀ, ਉਦੋਂ ਵੀ ਮੁੰਡੇ ਆਪਣੇ ਨਾਲ ਇੱਕ ਇੱਕ ਕਾਲ ਤੇ ਬਹੁਤ ਮਤਲਬ ਆਪਣੇ ਗਏ ਹਨਾ, ਮਤਲਬ ਪੂਰੇ ਅੱਗੇ ਲੱਗ ਕੇ ਗਏ ਨਾਲ ਤੁਰ ਕੇ।
ਹਾਂਜੀ ਹਾਂਜੀ, ਉਦੋਂ ਵੀ ਮੁੰਡੇ ਆਪਣੇ ਬਾਈ ਨਾ, ਹਾਂਜੀ ਹਾਂਜੀ ਬਾਈ, ਹਾਂਜੀ ਬਈ ਤੀਹ ਪੈਂਤੀ ਗੱਡੀਆਂ ਉਦੋਂ ਵੀ ਵਿਚਾਰੇ ਬੰਦੇ ਨਾਲ ਲੈ ਕੇ ਮੁੰਡੇ ਦੇ, ਹੁਣ ਵੀ ਬਈ ਆਪਾਂ ਕਿਹਾ ਸਾਰੇ ਜਣੇ ਮੁੰਡੇ ਟਰੈਕਟਰ ਲੈ ਕੇ ਆਏ ਬਈ ਮੈਂ ਬਹੁਤ ਧੰਨਵਾਦ ਕਰਦਾ।
ਤੇ ਅੱਜ ਵੀ
ਜੇ ਕੱਲ ਨੂੰ ਮੈਨੂੰ ਬਈ ਕਿਤੇ ਵੀ ਸੇਵਾ ਲਾਉਣਗੇ ਮੁੰਡੇ, ਕਿਤੇ ਕਹਿਣਗੇ ਸੱਦਣਗੇ, ਕਿਤੇ ਇਕੱਠ ਕਰਨਾ, ਕੋਈ ਕਿਸੇ ਵੀ ਤਰ੍ਹਾਂ ਦਾ ਕੰਮ ਹੋਇਆ ਬਈ ਆਪਾਂ ਜਿੰਦ ਜਾਨ ਲਾ ਕੇ ਨਾਲ ਖੜ।
ਆਪਾਂ ਹਾਜ਼ਰ ਆ।
ਕਿਸਾਨ ਯੂਨੀਅਨ ਦਾ ਫੋਰਮ ਮੋਗਾ, ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਯੂਨੀਅਨ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ।
ਬਾਪੂ ਘਰ ਬਹਿ ਜਾ।
ਸਰਕਾਰ
ਚੱਲ ਲੈ ਆਓ, ਲੈ ਆਓ ਉੱਥੇ। ਤਲਵੰਡੀ ਭਾਈ ਸ਼ਹਿਰ ਦੇ ਵਿੱਚ ਪਹੁੰਚ ਗਏ ਆਪਾਂ ਕਾਫਲਾ ਲੈ ਕੇ ਆਪਦਾ, ਤੇ ਆ ਰਹੇ ਟਰੈਕਟਰ ਸਾਰੇ।
ਗਰੀਬ ਆਦਮੀ ਜਿਹੜੀਆਂ ਲੋੜਾਂ ਪੂਰੀਆਂ ਕਰ ਲੈਣਗੇ। ਉਹ ਗੱਲ ਤਾਂ ਤੁਹਾਨੂੰ ਬੁਲਾਰੋ, ਅਸੀਂ ਤੁਹਾਨੂੰ ਜਗਾਉਣ ਵਾਸਤੇ ਆਏ, ਕੋਈ ਸਾਡਾ ਮਸੀਹ ਕੋਈ ਨੀਚਾ ਨਹੀਂ ਕਰਦਾ। ਇਹ ਤੁਸੀਂ ਕਹੋ ਵੀ ਦੁਕਾਨਾਂ ਚੱਲਣਗੀਆਂ, ਜਦੋਂ ਦਸਾਂ ਕਿੱਲਿਆਂ 'ਚ ਮਾਹੌਲ ਬਣ ਗਿਆ, ਇਹ ਦੁਕਾਨਾਂ ਤੁਹਾਡੀਆਂ ਸਾਰੀਆਂ ਸਾਰੀਆਂ ਪੱਕਾ ਬਣੀ ਗਿਆ। ਜਦੋਂ ਤੀਜਾ ਸਾਲ
ਹਾਂਜੀ ਮਿੱਤਰੋ, ਤਲਵੰਡੀ ਭਾਈ ਬਾਜ਼ਾਰ ਦੇ ਵਿੱਚ ਆ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਤਲਵੰਡੀ ਭਾਈ ਬਾਜ਼ਾਰ ਜੋ ਵੀ ਸੂਚਨਾ ਦਿੱਤੀ ਜਾ ਰਹੀ ਹੈ ਵੀ ਆੜ੍ਹਤੀਆ ਦੁਕਾਨਦਾਰ ਹਰੇਕ ਵਰਗ ਵੀਰੇ ਇਕੱਠੇ ਹੋਵਾਂਗੇ ਤਾਂ ਤਾਂ ਹੀ ਮਿੱਤਰੋ ਆਪਾਂ ਬਚਾਂਗੇ, ਆਪਣੇ ਕੰਮ ਬਚੂਗਾ।
ਤੇ ਫਿਰ ਉਹੀ ਹਾਲ ਗੁਰਮੁਖ ਸਾਡਾ ਹੋ ਜਾਣਾ। ਤੁਸੀਂ ਕਹਿੰਦੇ ਹੋ ਨਾ ਅਸੀਂ ਤੁਹਾਨੂੰ ਜਗਾਉਣ ਵਾਸਤੇ ਆਏ ਆ, ਇਹ ਦੁਕਾਨਾਂ ਘੁਮਾਓ ਖੁੱਲ ਗਿਆ ਵੱਡਾ, ਤੁਸੀਂ ਹਿਸਾਬ ਲਾ ਲਓ, ਇਹ ਦੁਕਾਨਾਂ ਖੁੱਲੀਆਂ ਰਹਿਣੀਆਂ ਨਹੀਂ। ਜੇ ਕੱਲ ਵੱਡਾ
ਤੇ ਤਲਵੰਡੀ ਭਾਈ ਤੋਂ ਆਪਾਂ ਹੁਣ ਚੱਲੇ ਬਾਈ ਤਲਵੰਡੀ ਭਾਈ ਚੌਂਕ ਨੂੰ।
ਸਾਡੀਆਂ ਦੁਕਾਨਾਂ ਸਾਡੀ ਅੱਕੀ ਮਾਰ ਖਾ ਜਾਊਗਾ। ਫਿਰ ਪਛਤਾਓਗੇ, ਕੀ ਫਾਇਦਾ ਫਿਰ ਗੱਲਾਂ ਕਰਕੇ ਨਾ ਕਰਨੀ ਪੈਣੀ ਤੁਹਾਨੂੰ।
ਬਾਈ ਜੀ ਹੁਣ ਤਾਂ ਚੌਂਕ 'ਚ ਆ ਗਏ ਆ ਬਾਈ। ਆਪਣੇ ਡਾਕਟਰ ਸਾਹਿਬ ਡਾਕਟਰ ਭੁਪਿੰਦਰ ਖੋਸਾ ਜੀ, ਤੇ ਇਹ ਵੀ ਕਿਸਾਨੀ ਨਾਲ ਜੁੜ ਗਏ ਆ ਰਿਟਾਇਰਮੈਂਟ ਤੋਂ ਬਾਅਦ। ਪਤਾ ਨਹੀਂ ਹੁਣ ਕਿਹਨੂੰ ਜਾ ਰਹੇ, ਮੈਨੂੰ ਲੱਗਦਾ ਕਿ ਸ਼ਾਇਦ ਟੋਲ ਪਲਾਜ਼ੇ ਤੇ ਜਾ ਰਹੇ ਆ। ਟੋਲ ਪਲਾਜ਼ੇ ਤੇ ਬਾਈ ਜੀ ਇੱਕ ਸਾ ਹੋਇਆ ਸੀ ਇਕੱਠ, ਤੇ ਟੋਲ ਪਲਾਜ਼ੇ ਤੇ ਪਹੁੰਚ ਚੱਲੇ ਆ। ਕੁਛ ਟਰੈਕਟਰ ਬਾਈ ਹੋਰ ਪਿੰਡਾਂ ਦੇ ਆਏ, ਉਹ ਮੁੜ ਚੱਲੇ ਆ ਤੇ ਆ ਰਹੇ ਬਾਈ ਉਹ ਟਰੈਕਟਰ ਖੜੇ ਆ। ਪਹੁੰਚ ਚੱਲੇ ਬਾਈ ਜੀ ਇੱਥੇ ਟੋਲ ਤੇ ਹੀ, ਤੇ ਜਾਂਦੇ ਸਾਰ ਦੇਖਿਆ ਬਾਈ ਜੀ ਅੱਗੇ ਟਰੈਕਟਰ ਖੜੇ ਸੀ ਲਾਈਨ ਦੇ ਵਿੱਚ। ਤੇ ਇਹ ਟਰੈਕਟਰ ਬਾਈ ਜੀ ਨੇੜੇ ਤੇੜੇ ਦੇ ਪਿੰਡਾਂ ਦੇ ਜੋ ਕਿਸਾਨ ਯੂਨੀਅਨ ਦੇ ਅੱਡ ਅੱਡ ਪ੍ਰਧਾਨ ਬਾਈ, ਪਿੰਡਾਂ ਦੇ ਪ੍ਰਧਾਨ, ਕੋਈ ਵੀ ਕੋਈ ਚੋ ਵੀ ਜ਼ਿਲ੍ਹੇ ਦਾ ਪ੍ਰਧਾਨ, ਹਰੇਕ ਤਰ੍ਹਾਂ ਦਾ ਲਾ ਲਓ ਬਈ, ਉੱਦਾਂ ਦੇ ਵੀ ਸਾਰੇ ਪਿੰਡਾਂ ਦੇ ਟਰੈਕਟਰ ਬਈ ਨੇੜੇ ਤੇੜੇ ਆਏ ਸੀ। ਤੇ ਬੜਾ ਵਧੀਆ ਬਈ ਹੌਸਲਾ ਅਫਜ਼ਾਈ ਲੋਕਾਂ ਨੇ ਦਿੱਤਾ, ਤੇ ਇੱਦਾਂ ਲੱਗਦਾ ਬਈ ਵੀ ਆਪਾਂ ਨੂੰ ਆਉਣਾ ਚਾਹੀਦਾ, ਇਹ ਨਹੀਂ ਵੀ ਇਕੱਲੇ ਬਜ਼ੁਰਗ ਬਈ। ਬੜਾ ਵਧੀਆ ਬਈ ਯਾਰ, ਵੀ ਗਿਣਤੀ ਕੀਤੀ ਸੀ ਮੈਨੂੰ ਲੱਗਦਾ ਮੈਂ ਟਰੈਕਟਰਾਂ ਦੀ ਕੋਈ ਪੈਂਹਠ ਸੱਤਰ ਬਈ ਟਰੈਕਟਰ ਸੀਗੇ।
ਬਹੁਤ ਟਰੈਕਟਰ ਖੜਿਆ ਬਾਈ।
ਤੁਹਾਨੂੰ ਵਿਖਾਉਂਦੇ ਅਗਲੀ ਵੀਡੀਓ 'ਚ, ਲਾਈਨ ਦੇ ਵਿੱਚ ਵੀ ਲੱਗੇ ਸੀਗੇ ਤੇ ਬੜਾ ਵਧੀਆ ਬਈ ਵੀ ਵਧੀਆ ਸੀ। ਆਪਾਂ ਮੋੜ ਕੇ ਬਈ ਇਹ ਟਰੈਕਟਰ ਲਾ ਲਿਆ ਪਹਿਲਾ ਟਰੈਕਟਰ, ਜਦੋਂ ਆਪਾਂ ਮੋੜ ਕੇ ਲੱਗ ਗਿਆ, ਜਿਵੇਂ ਪਰਲੀ ਲਾਈਨ ਲੱਗੀ ਆ, ਇਸ ਸਾਈਡ ਵੀ ਆਪਾਂ ਲਾਈਨ ਦੇ ਵਿੱਚ ਮੋੜ ਕੇ ਟਰੈਕਟਰ ਲਾ ਲਿਆ, ਇਹ ਦੂਜਾ ਵੀ ਆਪਣਾ ਲੱਗ ਗਿਆ, ਤੇ ਫਿਰ ਇੱਦਾਂ ਹੀ ਲਾਈਨ ਬਣਾ ਕੇ ਬਈ ਪਰਲੇ ਪਾਸੇ ਨੂੰ ਵੀ ਲੰਮੀ ਲਾਈਨ ਕਰਤੀ ਹੈ ਨਾ। ਸਾਰਿਆਂ ਦੇ ਝੰਡੇ ਲੱਗੇ ਦੇਖੋ ਤੁਸੀਂ। ਜਿਹੜਾ ਬਈ ਕੋਈ ਗਰੀਬ ਕਿਸਾਨ ਉਹ ਵੀ ਵਿਚਾਰਾ ਆਪਦਾ ਟਰੈਕਟਰ 'ਤੇ ਪੰਜ ਸੌ ਹਜ਼ਾਰ 'ਤੇ ਤੇਲ ਬਾਲ ਕੇ ਆਇਆ, ਉਹਨਾਂ ਲਈ ਬਈ ਪੰਜ ਸੌ ਹਜ਼ਾਰ ਹੀ ਬਹੁਤ ਹੁੰਦਾ ਬਈ। ਤਾਂ ਹੀ ਕਹਿੰਦੇ ਵੀ ਬਈ ਜਦੋਂ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੋਗੇ ਤਾਂ ਹੀ ਆਪਾਂ ਨੂੰ ਬਈ ਵੀ ਕਿਸਾਨੀ ਨਾਲ ਤੁਰਾਂਗੇ ਆਪਾਂ।
ਰਾਹ ਨੀ, ਉਹ ਰਾਹ ਨਹੀਂ ਬੰਦ ਕਰਨਾ, ਇੱਥੇ ਲਾ ਲਾ ਬਸ, ਇੱਥੇ ਲਾ ਲਾ।
ਜੇ ਇੱਦਾਂ ਬਈ ਇੱਕ ਦੂਜੇ ਨਾਲ ਈਰਖਾ ਕਰਾਂਗੇ, ਆਪਾਂ ਨਹੀਂ ਜਾਣਾ, ਉਹ ਨਹੀਂ ਜਾਣਾ, ਆਹ ਖਾ ਗਿਆ, ਇੱਦਾਂ ਕਰ ਗਿਆ, ਫਿਰ ਉਹ ਬਈ ਗੱਲਾਂ ਨਹੀਂ ਬਣਦੀਆਂ। ਵੇਖੋ ਮੋਟਰਸਾਈਕਲ 'ਤੇ ਵਲੰਟੀਅਰ ਵੀ, ਅਤੇ ਬਾਈ ਜੀ ਵੇਖੋ ਇਹ ਵੀ ਵੀ ਵਿਚਾਰੇ ਮੋਟਰਸਾਈਕਲ 'ਤੇ ਜਿੰਨੇ ਜੋਗੇ ਸੀ ਸਾਰੇ ਬਈ ਆਪਦਾ ਪੂਰਾ ਪਹੁੰਚੇ ਬਈ ਉੱਥੇ।
ਕਾਫਲਾ ਪੂਰਾ ਵਧੀਆ ਬਾਈ।
ਫੇਰ ਹੀ ਬਈ ਇਹ ਵੀ ਗੱਲ ਬਣਦੀ ਆ ਵੀ ਜੇ ਆਪਾਂ ਮਤਲਬ ਹਰੇਕ ਥਾਂ ਮਨ ਮੁਟਾਵ ਕਰਕੇ ਜਾਵਾਂਗੇ ਬਾਈ ਜੀ। ਆਹ ਤੁਹਾਨੂੰ ਦਿਖਾਉਂਦੇ ਹਾਂ ਅਗਲੀ ਵੀਡੀਓ 'ਚ। ਆਹ ਦੇਖੋ ਬਾਈ ਜੀ ਆਹ ਲਾਈਨ ਲੱਗੀ ਬਾਈ, ਅਤੇ ਇਹ ਬਾਈ ਜੀ ਵੇਖੋ ਲਾਈਨ ਦੇ ਵਿੱਚ ਟਰੈਕਟਰ ਖੜ੍ਹੇ ਨੇ ਲੰਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਬਹਿ ਜਾਓ ਸਾਰੇ।
ਸ਼ਾਇਦ ਤੁਹਾਨੂੰ ਵੀ ਗਿਣਤੀ ਹੋ ਜੇ, ਪਰ ਵੀਡੀਓ 'ਚ ਹੋਣੀ ਨਹੀਂ ਆ। ਦੇਖੋ ਬਾਈ ਜੀ, ਮੈਂ ਗਿਣੇ ਸੀ ਕੋਈ ਪੈਂਹਠ ਸੱਤਰ ਦੇ ਕਰੀਬ ਟਰੈਕਟਰ ਸੀ। ਬਾਕੀ ਤੁਹਾਨੂੰ ਰਾਸਤੇ 'ਚ ਦਿਖਾਇਆ ਵੀ ਉਹ ਸ਼ਾਇਦ ਉਹ ਵੀ ਮੁੜ ਗਏ ਬਾਈ ਕਾਫੀ ਟਰੈਕਟਰ, ਕਈ ਹਾਜ਼ਰੀ ਲਵਾ ਕੇ ਵਾਪਸ ਮੁੜ ਗਏ ਵੀ ਜਿੰਨੇ ਜੋਗੇ ਸੀਗੇ ਵੀ ਆਪਦਾ। ਕਈ ਵਾਰੀ ਛੇਤੀ ਹੁੰਦੀ ਕਿਸੇ ਨੂੰ, ਹਨਾ ਜੀ। ਪਰ ਇੱਥੇ ਬਾਈ ਜੀ ਆਪਾਂ ਵੀ ਲਾਇਆ ਉੱਥੇ ਸਪੀਕ ਬੁਲਾਰਿਆਂ ਨੇ ਆਪਦਾ ਬੋਲੇ ਵੀ ਕਿਸਾਨੀ ਬਾਰੇ ਆ ਵੀ ਇੱਥੇ ਵਿਛਾ ਕੇ ਬਾਈ ਥੱਪੜ ਤੇ ਸਾਰਿਆਂ ਨੇ ਵਧੀਆ। ਟਰੱਕ ਵਾਲੇ ਨੇ ਬਾਈ ਹਾਜ਼ਰੀ ਭਰੀ। ਟਰੱਕ ਵਾਲਾ ਵਿਚਾਰਾ ਕਹਿੰਦਾ ਬਾਈ ਮੇਰੇ ਵੀ ਕੋਈ ਦਸ ਮਿੰਟ ਪ੍ਰਵਾਨ ਕਰਿਓ, ਵਿਚਾਰਾ ਰੁਕ ਗਿਆ ਵਿਚਾਲੇ। ਤੇ ਇਹਨਾਂ ਨੇ ਵੀ ਬੋਲੇ, ਬਾਕੀ ਵੀ ਸਾਰੇ ਬਈਆ ਵਿੱਚ ਪਿੱਛੇ ਬੋਲੀ ਜਾਂਦੇ, ਉਹਨਾਂ ਤੁਹਾਨੂੰ ਦੱਸਦੇ ਹੋਣੇ ਆ। ਜਵਾਕ ਵੀ ਆਏ, ਬਜ਼ੁਰਗ ਸਾਰੇ ਆਏ ਬਾਈ ਜੀ ਇੱਥੇ, ਬੜਾ ਵਧੀਆ ਲੱਗਾ ਬਾਈ ਜੀ।
ਸੁਣਾਉਂਦੇ ਸੁਣਾਉਂਦੇ ਤੁਰ ਪਿਆ ਜੀ ਟਰੈਕਟਰ ਸਾਰੇ, ਹੁਣ ਤਲਵੰਡੀ ਗੇੜਾ ਲਾਉਣਗੇ ਜੀ।
ਬਾਈ ਹੁਣ ਵਾਪਸੀ ਹੋ ਗਈ ਸੀ ਪਿੰਡ ਨੂੰ ਤੇ ਸਾਰੇ ਟਰੈਕਟਰ ਬਈ ਆਪਦੇ ਵੀ ਜਦੋਂ ਟਾਈਮ ਹੋ ਗਿਆ ਤੇ ਆਪਦੇ ਬਈ ਘਰਾਂ ਨੂੰ ਤੁਰ ਪਏ। ਤੇ ਕਈ ਬਾਈ ਜੀ ਵੱਡੇ ਟਰੈਕਟਰ ਵੀ ਕਾਫੀ ਸੀ ਤੇ ਕਈ ਬਾਈ ਛੋਟੇ ਵੀ ਸੀਗੇ, ਜਿੰਨਾ ਕਿੱਲਾ ਦੋ ਕਿੱਲੇ ਵਾਲੇ, ਉਹ ਵੀ ਵਿਚਾਰੇ ਬਾਈ ਵੀ ਵੇਖੋ ਵੀ ਤੇਲ ਬਾਲ ਕੇ ਆਏ, ਜਿਨ੍ਹਾਂ ਨੂੰ ਪੰਜ ਸੌ ਹਜ਼ਾਰ ਦਾ ਬੜਾ ਹੁੰਦਾ ਬਈ ਉਹਨਾਂ ਲਈ ਤੇਲ, ਉਹ ਵੀ ਬਾਲ ਕੇ ਆਏ।
ਹੈਗੇ ਆ ਜੀ ਕੋਈ ਸੱਠ ਸੱਠ ਪੈਂਹਠ ਟਰੈਕਟਰ ਹੈ ਜੀ ਗਿਣਤੀ ਦੇ ਪੂਰੇ।
ਤੇ ਬਾਈ ਤੁਹਾਡੇ ਮੂਹਰੇ ਬੇਨਤੀ ਕਰਦੇ ਹਾਂ ਤੇ ਬਾਈ ਜ਼ਰੂਰ ਪਹੁੰਚਿਆ ਕਰੋ ਇਹੋ ਜਿਹੀਆਂ ਕਾਲਾਂ ਤੇ, ਜਦੋਂ ਕਾਲ ਦਿੰਦੇ ਆ ਵੀ ਬਾਈ ਪਹੁੰਚਣ ਲਈ ਤੇ ਜ਼ਰੂਰ ਆਇਆ ਕਰੋ ਬਈ, ਇਗਨੋਰ ਕਰਿਆ ਕਰੋ, ਤਾਂ ਹੀ ਆਪਾਂ ਜੰਗ ਜਿੱਤਾਂਗੇ।
ਚੰਗਾ ਹੰਗਾਰਾ ਮਿਲਿਆ ਜੀ, ਵਧੀਆ।
ਤੇ ਧੰਨਵਾਦ ਕਰਦੇ ਆ, ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਕਰਿਓ ਬਾਈ ਜੀ। ਧੰਨਵਾਦ ਬਾਈ ਜੀ ਸਾਰਿਆਂ ਦਾ।